ਅਕਾਲੀ ਦਲ ਪੰਜਾਬ ਦੀ ਮਾਂ ਪਾਰਟੀ ਆ ਤੇ ਖੇਤਰੀ ਪਾਰਟੀ ਨੂੰ ਖਤਮ ਕਰਨ ਲਈ ਦਿੱਲੀ ਦੇ ਜਿਹੜੇ ਸਿਆਸਤਦਾਨ ਨੇ, ਉਹਨਾਂ ਦਾ ਅੱਡੀ ਚੋਟੀ ਦਾ ਜਿਹੜਾ ਜ਼ੋਰ ਲੱਗਿਆ ਹੋਇਆ, ਪਰ ਜਿਹੜਾ ਅਕਾਲੀ ਦਲ ਆ, ਸ਼੍ਰੋਮਣੀ ਅਕਾਲੀਦਲ ਨੂੰ ਕੋਈ ਖਤਮ ਕਰਨ ਵਾਲਾ ਜੰਮਿਆ ਨਹੀਂ। ਇਹ ਬਹੁਤ ਵਾਰ ਖਤਮ ਹੋਈ ਆ ਤੇ ਬਹੁਤ ਵਾਰ ਦੁਬਾਰਾ ਉੱਠੀ ਆ ਤੇ ਜਦੋਂ ਉੱਠੀ ਆ ਤਾਂ ਇਸ ਨੇ ਪੰਜਾਬ ਦੇ ਜਿਹੜੇ ਨਕਸ਼ੇ ਨੇ ਉਹ ਬਦਲ ਕੇ ਰੱਖ ਦਿੱਤੇ ਨੇ। ਜਿਹੜੇ ਪੰਜਾਬ ਦਾ ਜਿਹੜਾ ਹੁਲੀਆ ਹੈ ਜਾਂ ਪੰਜਾਬ ਦਾ ਜਿਹੜੀ ਤਰੱਕੀ ਹੈ, ਉਹ ਹਮੇਸ਼ਾ ਅਕਾਲੀ ਦਲ ਦੇ ਵਿੱਚ ਹੀ ਹੋਈ ਆ ਤੇ ਪੰਜਾਬ ਦੇ ਜਿਹੜੇ ਅਕਾਲੀ ਦਲ ਦੇ ਲੀਡਰ ਨੇ, ਉਹਨਾਂ ਨੇ ਆਪਣੇ ਜਿਹੜੇ ਸੀਨੇ ਨੇ ਉਹਨਾਂ ਦੇ ਉੱਤੇ ਜਿਹੜੇ ਇਹ ਤਾਬ ਝੱਲੇ ਨੇ ਅਤੇ ਜਿਹੜੇ ਪੰਜਾਬ ਦੇ ਉੱਤੇ ਜਿੰਨੀ ਵਾਰ ਹਮਲੇ ਹੋਏ ਨੇ, ਉਨੀ ਵਾਰ ਹੀ ਜਿਹੜੇ ਅਕਾਲੀ ਦਲ ਦੇ ਲੀਡਰ ਨੇ ਉਹ ਵੀ ਜੇਲ੍ਹਾਂ ਦੇ ਵਿੱਚ ਗਏ ਨੇ। ਜਿਹੜੇ ਅਕਾਲੀ ਦਲ ਦੇ ਵੱਡੇ ਵੱਡੇ ਲੀਡਰ ਹੋਏ ਨੇ, ਪ੍ਰਕਾਸ਼ ਸਿੰਘ ਬਾਦਲ ਦੇ ਨਾਲ ਭੂੰਦੜ ਸਾਹਿਬ ਹੋਣੀ ਹੋਏ ਨੇ, ਉਹਨਾਂ ਨੇ ਜੇਲ੍ਹਾਂ ਕੱਟੀਆਂ ਨੇ ਅਤੇ ਪੰਜਾਬ ਨੂੰ ਬਚਾਉਣ ਦੀ ਹਰ ਵਾਰ ਕੋਸ਼ਿਸ਼ ਕੀਤੀ ਹੈ। ਕੀ ਕਹਿਣਾ ਸੁੱਚਾ ਸਿੰਘ ਲੰਗਾਹ ਦਾ, ਉਹ ਤੁਹਾਨੂੰ ਦਿਖਾਉਂਦੇ ਹਾਂ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਮਗਰ ਖਲੋ ਕੇ ਵਰਦੀਆਂ ਗੋਲੀਆਂ ਵਿੱਚ ਕੰਮ ਕੀਤਾ ਔਰ ਉਸ ਵੇਲੇ ਵੀ ਜਿਹੜੇ ਅੱਜ ਲੋਕ ਖਿਲਾਫ ਬੋਲਦੇ ਨੇ, ਇਹਨਾਂ ਦੀ ਜ਼ਬਾਨ ਵੀ ਚੱਲਦੀ ਸੀ ਤੇ ਗੋਲੀਆਂ ਵੀ ਚੱਲਦੀਆਂ ਸੀ। ਉਸ ਸਮੇਂ 91 ਦੀ ਇਲੈਕਸ਼ਨ ਵਿੱਚ 38 ਐਮਐਲਏ ਦੇ ਕੈਂਡੀਡੇਟ ਅਕਾਲੀ ਦਲ ਦੇ ਜਿਹੜੇ ਨੇ ਉਹ ਸ਼ਹੀਦ ਕਰ ਦਿੱਤੇ ਗਏ, ਪਰ ਉਸ ਸੰਕਟ ਦੇ ਵਿੱਚੋਂ ਬੜੀ ਸਿਆਣਪ ਦੇ ਨਾਲ, ਬੜੀ ਲਿਆਕਤ ਦੇ ਨਾਲ, ਬੜੀ ਦੂਰ ਅੰਦੇਸ਼ੀ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕੰਮ ਕਰਕੇ ਫੇਰ ਪੰਜਾਬ ਦੀ ਧਰਤੀ ਤੇ ਸਰਕਾਰ ਬਣਾ ਕੇ ਲੋਕਾਂ ਦੇ ਜ਼ਖਮਾਂ ਤੇ ਮਲਮ ਪੱਟੀ ਕੀਤੀ। ਔਰ ਹਮੇਸ਼ਾ ਦਿੱਲੀ ਦੇ ਤਖਤ ਤੇ ਕੋਈ ਵੀ ਬਹਿ ਜਾਵੇ, ਉਹ ਸਿੱਖ ਕੌਮ ਨੂੰ ਬਰਬਾਦ ਕਰਨ ਵਾਸਤੇ ਕੋਈ ਕਸਰ ਨਹੀਂ ਛੱਡਦਾ। ਜੇ ਮੁਗਲ ਆਏ, ਸਾਡੇ ਗੁਰੂ ਸਾਹਿਬਾਨਾਂ ਨੂੰ ਸ਼ਹੀਦ ਕੀਤਾ, ਭਾਈ ਮਤੀ ਦਾਸ, ਸਤੀ ਦਾਸ ਜੀ ਨੂੰ ਸ਼ਹੀਦ ਕੀਤਾ, ਬਾਬਾ ਬੰਦਾ ਸਿੰਘ ਬਹਾਦਰ ਨੂੰ ਸ਼ਹੀਦ ਕੀਤਾ, ਉਹਨਾਂ ਦੇ 2.5 ਸਾਲ ਦੇ ਪੁੱਤਰ ਨੂੰ ਸ਼ਹੀਦ ਕੀਤਾ। ਔਰ ਮੈਂ ਸਮਝਦਾ ਵਾਂ, ਜੇ ਅੰਗਰੇਜ਼ ਆਇਆ ਤੇ ਅੰਗਰੇਜ਼ ਨੇ ਵੀ ਕੋਈ ਕਸਰ ਨਹੀਂ ਛੱਡੀ। ਤੇ ਜੇ ਉਦੋਂ ਮਗਰੋਂ ਕਾਂਗਰਸ ਪਾਰਟੀ ਆਈ, ਕਾਂਗਰਸ ਪਾਰਟੀ ਨੇ ਸਾਡੇ ਜਾਨ ਤੋਂ ਪਿਆਰੇ ਹਰਮੰਦਰ ਸਾਹਿਬ ਦੇ ਵਿੱਚ ਤਲਾਅ ਖੂਨ ਨਾਲ ਭਰ ਦਿੱਤਾ, ਪਰ ਐਸੀਆਂ ਗੋਲੀਆਂ ਵਰਦੀਆਂ ਵਿੱਚੋਂ ਵੀ ਅਕਾਲੀ ਦਲ ਨੂੰ ਕੋਈ ਮਾਰਨ ਵਾਲਾ ਜੰਮਿਆ ਨਹੀਂ। ਅਕਾਲੀ ਦਲ ਇਹ ਠੀਕ ਹੈ ਨੀਵਾਂ ਚਲਾ ਗਿਆ। ਇੱਕ ਵਾਰੀ ਪਾਰਲੀਮੈਂਟ ਦੀ ਇਲੈਕਸ਼ਨ ਹੋਈ, ਸਾਰੇ ਵੱਡੇ ਲੀਡਰ, ਕਿਸੇ ਦੀ ਪਾਰਲੀਮੈਂਟ ਵਿੱਚ 20,000 ਵੋਟ ਨਿਕਲੀ, ਕਿਸੇ ਦੀ 15,000 ਨਿਕਲੀ ਔਰ ਇੱਕੋ ਇੱਕ ਅਠਵਾਲ ਦੀ ਜ਼ਮਾਨਤ ਬਚੀ, ਬਾਕੀ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਹੋ ਗਈਆਂ। ਪਰ ਦਿਲ ਨਹੀਂ ਛੱਡਿਆ, ਮੁੜ ਕੇ ਫਿਰ ਸਰਕਾਰ ਬਣਾਈ। ਅੱਜ ਕੋਈ ਕਮਜ਼ੋਰ ਅਕਾਲੀ ਦਲ ਨਹੀਂ।
ਅੱਜ ਆਖਰੀ ਹਥਿਆਰ ਜਿਵੇਂ ਕਾਂਗਰਸ ਨੇ ਵਰਤਿਆ, ਅੱਜ ਦਿੱਲੀ ਦੇ ਤਖਤ ਨੇ ਵੀ ਉਹ ਵਰਤਿਆ। ਸਾਡੀ ਜਾਨ ਤੋਂ ਪਿਆਰੀ, ਸਾਡੀ ਅਗਵਾਈ ਕਰਨ ਵਾਲਾ ਸਾਡਾ ਪ੍ਰਧਾਨ, ਉਹਨੂੰ ਹਰਮੰਦਰ ਸਾਹਿਬ ਦੇ ਵਿੱਚ ਗੋਲੀ ਮਾਰੀ ਗਈ। ਕਿਤੇ ਗੋਲੀ ਉਸ ਬੰਦੇ ਨੇ ਮਾਰੀ ਹੈ, ਮੈਂ ਜਾਣਦਾ ਵਾਂ ਉਹਨਾਂ ਨੂੰ। ਗੋਲੀ ਮਰਵਾਈ ਤੇ ਸੈਂਟਰ ਦੀ ਅੱਖਾਂ ਮੀਟ ਕੇ ਉਹਨਾਂ ਲੋਕਾਂ ਨੇ ਮਰਵਾਈ ਜਿਨ੍ਹਾਂ ਤੇ ਸਾਡੇ ਅਹਿਸਾਨ ਨੇ, ਜਿਨ੍ਹਾਂ ਨੂੰ ਅਸੀਂ ਐਮਰਜੈਂਸੀ ਵਿੱਚ ਇਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਸੀ, ਜਿਹੜੇ ਅੱਜ ਰਾਜ ਕਰਦੇ ਨੇ। ਸਾਡਾ ਕੋਈ ਅਕਾਲੀ ਦਲ ਦਾ ਬੰਦਾ ਨਹੀਂ ਸੀ ਫੜਿਆ, ਪਰ ਇਹਨਾਂ ਨੂੰ ਛਡਾਉਣ ਲਈ ਸ਼੍ਰੋਮਣੀ ਅਕਾਲੀਦਲ ਨੇ ਮੋਰਚਾ ਲਾਇਆ। ਮੋਰਚਾ ਲਾ ਕੇ ਅਸੀਂ 19 ਮਹੀਨੇ ਲਗਾਤਾਰ ਜੇਲ੍ਹਾਂ ਵਿੱਚ ਗਏ ਤੇ ਜਿੱਦਣ ਐਮਰਜੈਂਸੀ ਤੋੜੀ, ਜੈ ਪ੍ਰਕਾਸ਼ ਦੀ ਅਗਵਾਈ ਵਿੱਚ ਲੱਖਾਂ ਲੋਕ ਲੁਧਿਆਣੇ ਵਿੱਚ ਇਕੱਠੇ ਹੋਏ ਤੇ ਇਹਨਾਂ ਦੀਆਂ ਸਿਫਤਾਂ ਕਰਦਿਆਂ ਮੂੰਹ ਨਹੀਂ ਸੀ ਥੱਕਦੇ, ਕਿਸੇ ਕੌਮ ਮਹਾਨ ਹੈ। ਅੱਜ ਉਸ ਕੌਮ ਨੇ ਜੀਂਦਿਆਂ ਬਾਦਲ ਸਾਹਿਬ ਦੇ ਗੋਡੀ ਹੱਥ ਲਾਉਂਦੇ ਸੀ, ਮਰਨ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਜਿਹੜਾ ਫਕਰੇ ਕੌਮ ਖੋਇਆ, ਕਿਤੇ ਇਹਨਾਂ ਨੇ ਖੋਇਆ? ਇਹਨਾਂ ਲੋਕਾਂ ਨੂੰ ਖਰੀਦਿਆ ਗਿਆ ਵਾ ਔਰ ਇਹਨਾਂ ਲੋਕਾਂ ਨੇ ਸਿੱਖ ਕੌਮ ਦਾ ਸਿਰ ਨੀਵਾਂ ਕਰਨ ਲਈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਫਕਰੇ ਕੌਮ ਵਾਪਸ ਲਿਆ। ਇਹਨਾਂ ਨੇ ਸਿੱਖ ਕੌਮ ਨੂੰ ਮਲੀਆਮੇਟ ਕਰਨ ਲਈ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਹਰਮੰਦਰ ਸਾਹਿਬ ਦੇ ਦਰਵਾਜ਼ੇ ਵਿੱਚ ਬੈਠ ਕੇ ਗੋਲੀ ਮਰਵਾਈ। ਹਰਗੋਬਿੰਦ ਪਾਤਸ਼ਾਹ ਨੇ ਉਸ ਗੋਲੀ ਤੋਂ ਰੱਖ ਲਿਆ। 27 ਵਿੱਚ ਕੋਈ ਸਰਕਾਰ ਆਉਣ ਤੋਂ ਕੋਈ ਦੁਨੀਆ ਦੀ ਤਾਕਤ ਰੋਕ ਨਹੀਂ ਸਕਦੀ। ਸਿੱਖ ਕੌਮ ਨੂੰ ਸ਼ਕਤੀ ਮਿਲਣੀ ਹੈ। ਮੈਂ ਜ਼ਿਆਦਾ ਸਮਾਂ ਨਾ ਲਵਾਂ, ਗੱਲਾਂ ਕਰਨ ਨੂੰ ਬਹੁਤ ਲੰਬੇ ਚੌੜੇ ਏਜੰਡੇ ਨੇ, ਬਹੁਤ ਕੁਝ ਕੀਤਾ ਜਾ ਸਕਦਾ, ਪਰ ਪ੍ਰਧਾਨ ਸਾਹਿਬ, ਉਂਗਲਾਂ ਤੇ ਗਿਣਨ ਵਾਲੇ ਲੋਕ ਇਨਕਲਾਬ ਲਿਆ ਸਕਦੇ ਨੇ, ਕ੍ਰਾਂਤੀ ਲਿਆ ਸਕਦੇ ਨੇ। ਭਗਤ ਸਿੰਘ ਹੋਣੀਂ ਕਿੰਨੇ ਕੁ ਬੰਦੇ ਸੀਗੇ ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ? ਪਰ ਖੋਤੇ ਘੋੜੇ ਦਾ ਮੁੱਲ ਪਾ ਲਿਓ। ਜਿਹੜੇ ਬੰਦੇ ਕੰਮ ਕਰਦੇ ਨੇ ਉਹਨਾਂ ਨੂੰ ਵੇਖੋ ਕਿੱਥੇ ਕੰਮ ਲੈਣਾ ਇਹਨਾਂ ਕੋਲ। ਇਹ ਨਹੀਂ ਬਈ ਗੱਲਾਂ ਚੰਗੀਆਂ ਕਰ ਲਈਆਂ ਤੇ ਆਖਿਆ ਇਹਨੂੰ ਇੱਥੇ ਜੋਲੋ, ਜੋਤਾ ਲਾਉਂਦਾ ਵੀ ਹੈ ਕਿ ਨਹੀਂ ਲਾਉਂਦਾ। ਬਾਕੀ ਮੈਂ ਇੱਕ ਮਜੀਠਾ ਸਾਹਿਬ ਨੂੰ ਇਹ ਗੱਲ ਕਵਾਂਗਾ, ਤੂੰ ਕੱਲਾ ਨਹੀਂ, ਆ ਟੱਬਰ ਸਾਰਾ ਤੇਰੇ ਮਗਰ ਹੈ। ਕੋਈ ਦੁਨੀਆ ਦੀ ਤਾਕਤ ਤੇਰਾ ਨੁਕਸਾਨ ਨਹੀਂ ਕਰ ਸਕਦੀ। ਇੱਕ ਉਹਦੀ ਗੱਲ 'ਚ ਮੈਂ ਵਾਧਾ ਕਰਨਾ ਚਾਹੁੰਦਾ। ਉਹਨਾਂ ਨੇ ਕਿਹਾ ਵੀ ਨੌਜਵਾਨਾਂ ਨੂੰ ਨੁਮਾਇੰਦਗੀ ਦਿਓ, ਨੌਜਵਾਨਾਂ ਨੂੰ ਨੁਮਾਇੰਦਗੀ ਮਿਲਣੀ ਚਾਹੀਦੀ ਹੈ, ਤੇ ਪ੍ਰਧਾਨ ਸਾਹਿਬ ਬੁੱਢਿਆਂ ਨੂੰ ਕਿਤੇ ਚੂਹਿਆਂ ਵਾਲੀਆਂ ਗੋਲੀਆਂ ਨਾ ਦੇ ਦਿਓ, ਇਹਨਾਂ ਦੀ ਵੀ ਲੋੜ ਜੇ, ਇਹਨਾਂ ਤੋਂ ਬਗੈਰ ਗੱਡੀ ਨਹੀਂ ਜੇ ਰਿੜ੍ਹਦੀ।
ਇਸ ਕਰਕੇ ਸਾਰਿਆਂ ਵੱਲ ਥਾਂ ਥਾਈਂ ਖਿਆਲ ਰੱਖਣ ਦੀ ਲੋੜ ਆ, ਤਾਂ ਹੀ ਗੱਡੀ ਲੈ ਫਿਰ ਸਕਦੀ ਹੈ। ਮੈਂ ਬਹੁਤਾ ਕੁਝ ਨਾ ਕਵਾਂ, ਮੈਨੂੰ ਇੱਕ ਮਤਾ ਪੇਸ਼ ਕਰਨ ਲਈ ਕਿਹਾ। ਮੈਂ ਅੱਜ ਦੇ ਇਸ ਡੈਲੀਗੇਟ ਇਜਲਾਸ ਵਿੱਚ ਹਿੰਦੁਸਤਾਨ ਤੇ ਪਾਕਿਸਤਾਨ ਦੀ ਸਰਕਾਰ ਨੂੰ ਅਪੀਲ ਕਰਨਾ ਵਾਂ ਕਿ ਸਾਡੀ ਜਾਨ ਤੋਂ ਪਿਆਰਾ ਜੋ ਦਰਬਾਰ ਕਰਤਾਰਪੁਰ ਸਾਹਿਬ ਆ, ਉਹਦੇ ਖੁੱਲੇ ਦਰਸ਼ਨ ਕਰਨ ਲਈ ਜਿਹੜਾ ਪਾਸਪੋਰਟ ਦੀ ਸ਼ਰਤ ਆ, ਉਹ ਖਤਮ ਕਰਨੀ ਚਾਹੀਦੀ ਹੈ।